ਜੈ ਸ਼੍ਰੀ ਕ੍ਰਿਸ਼ਨ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਪ੍ਰੇਮ ਮੰਦਰ ਦੇ, ਜੋ ਬ੍ਰਿੰਦਾਵਨ ਦੇ ਵਿੱਚ ਤਿਆਰ ਕੀਤਾ ਗਿਆ ਉਹ ਮੰਦਰ, ਜਿਸ ਨੂੰ ਦੇਖ ਕੇ ਅੱਖਾਂ ਵੀ ਰੁਸ਼ਨਾ ਜਾਂਦੀਆਂ ਨੇ। ਬਹੁਤ ਹੀ ਸੋਹਣੀਆਂ ਤਸਵੀਰਾਂ ਨੇ। ਰਾਤ ਦੇ ਸਮੇਂ ਮੰਦਿਰ ਦੇ ਵਿੱਚ ਅਲੌਕਿਕ ਬਣੀਆਂ ਮੂਰਤੀਆਂ ਬਹੁਤ ਹੀ ਜ਼ਿਆਦਾ ਚਮਕਦੀਆਂ ਨਜ਼ਰ ਆਉਂਦੀਆਂ ਨੇ। ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ 'ਚ ਜੈ ਸ਼੍ਰੀ ਕ੍ਰਿਸ਼ਨ ਲਿਖ ਦਿਓ ਤੇ ਇਸ ਮੰਦਿਰ ਦੇ ਵਿੱਚ ਜਾ ਕੇ ਤੁਹਾਡੇ ਮਨ ਨੂੰ ਇੰਨੀ ਸ਼ਾਂਤੀ ਮਿਲੇਗੀ, ਕਿਉਂਕਿ ਵੱਖ-ਵੱਖ ਤਸਵੀਰਾਂ, ਵੱਖ-ਵੱਖ ਮੂਰਤੀਆਂ ਜਿਹੜੀਆਂ ਸ਼੍ਰੀ ਕ੍ਰਿਸ਼ਨ ਭਗਵਾਨ ਦੀਆਂ ਲੀਲਾਵਾਂ ਦੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਤੇ ਰੰਗਾਂ ਦੇ ਨਾਲ ਭਰਿਆ ਹੋਇਆ ਇਹ ਮੰਦਿਰ ਬਹੁਤ ਹੀ ਜ਼ਿਆਦਾ ਸੋਹਣਾ ਬਣਵਾਇਆ ਗਿਆ ਹੈ। ਤਾਂ ਦੇਖ ਸਕਦੇ ਹੋ, ਬਹੁਤ ਮਹਿੰਗੀ ਲਾਗਤ ਦੇ ਵਿੱਚ ਤਿਆਰ ਹੋਇਆ ਇਹ ਪ੍ਰੇਮ ਮੰਦਿਰ, ਜੋ ਬ੍ਰਿੰਦਾਵਨ ਦੇ ਵਿੱਚ ਹੈ, ਜਿੱਥੇ ਕ੍ਰਿਸ਼ਨ ਭਗਵਾਨ ਦੇ ਵੱਖ-ਵੱਖ ਬਚਪਨ ਦੀਆਂ ਤਸਵੀਰਾਂ ਜਿਹੜੀਆਂ ਮੂਰਤੀ ਦੇ ਰੂਪ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਨੇ। ਦੋਸਤੋ, ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ 'ਚ ਜੈ ਸ਼੍ਰੀ ਕ੍ਰਿਸ਼ਨ ਲਿਖ ਦਿਓ। ਮੈਂ ਕਹਿਣਾ ਵੀ ਜੇ ਕੋਈ ਬੰਦਾ ਬ੍ਰਿੰਦਾਵਨ ਦੇ ਵਿੱਚ ਜਾਂਦਾ ਤੇ ਜਿਸਨੇ ਪ੍ਰੇਮ ਮੰਦਰ ਨਹੀਂ ਦੇਖਿਆ, ਤਾਂ ਉਸਨੇ ਕੁਝ ਵੀ ਨਹੀਂ ਦੇਖਿਆ, ਕਿਉਂਕਿ ਪ੍ਰੇਮ ਦਾ ਪ੍ਰਤੀਕ ਬਣਾਇਆ ਗਿਆ ਇਹ ਮੰਦਰ ਬਹੁਤ ਹੀ ਸੋਹਣਾ ਹੈ ਅੰਦਰੋਂ ਤੇ ਬਾਹਰੋਂ ਤੇ ਰੰਗਾਂ ਦੇ ਨਾਲ ਭਰਿਆ ਹੋਇਆ ਹੈ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਜਦੋਂ ਸ਼ਾਮ ਹੋ ਜਾਂਦੀ ਹੈ ਤਾਂ ਸ਼ਾਮ ਦੇ ਸਮੇਂ ਸਾਰੀਆਂ ਲਾਈਟਾਂ ਔਨ ਹੋ ਜਾਂਦੀਆਂ ਨੇ। ਹੁਣ ਤੁਹਾਨੂੰ ਉਸ ਮੰਦਿਰ ਦੇ ਅੰਦਰ ਲੈ ਚੱਲਦੇ ਹਾਂ। ਪਹਿਲਾਂ ਤਾਂ ਇਹ ਮੇਨ ਗੇਟ ਹੈ, ਜਿੱਥੇ ਗੇਟ ਦੇ ਬਾਹਰ ਪ੍ਰੇਮ ਮੰਦਰ ਲਿਖਿਆ ਹੋਇਆ ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਗੇਟ, ਜਿਸ ਦੀਆਂ ਦੋ ਐਂਟਰੀਜ਼ ਨੇ, ਜਿਨ੍ਹਾਂ ਦੇ ਉੱਪਰ ਰੋਜ਼ਾਨਾ ਇੰਨੀ ਭੀੜ ਦੇਖਣ ਨੂੰ ਮਿਲਦੀ ਹੈ। ਇਹ ਕੋਈ ਮੇਲਾ ਜਾਂ ਕੋਈ ਦਿਨ ਨਹੀਂ ਸਪੈਸ਼ਲ ਹੈਗਾ, ਪਰ ਰੋਜ਼ਾਨਾ ਇੰਨੀ ਵੱਡੀ ਗਿਣਤੀ 'ਚ ਇੱਥੇ ਸ਼ਰਧਾਲੂ ਆਉਂਦੇ ਨੇ ਦਰਸ਼ਨ ਕਰਨ ਦੇ ਲਈ, ਕਿਉਂਕਿ ਜੋ ਬ੍ਰਿੰਦਾਵਨ ਆਉਂਦਾ ਉਹ ਪ੍ਰੇਮ ਮੰਦਰ ਜ਼ਰੂਰ ਘੁੰਮ ਕੇ ਜਾਂਦਾ ਹੈ। ਇਸ ਮੰਦਰ ਦੇ ਵਿੱਚ ਤਸਵੀਰਾਂ, ਮੂਰਤੀਆਂ ਇੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ ਕਿ ਮਨ ਬਹੁਤ ਸ਼ਾਂਤ ਹੁੰਦਾ। ਦੇਖ ਸਕਦੇ ਹੋ ਤੁਸੀਂ, ਇਹ ਨਾਗ ਦੇਵਤਾ ਜਿਸ ਦੀ ਮੂਰਤੀ ਜਿਹੜੀ ਆ ਤਿਆਰ ਕੀਤੀ ਗਈ ਆ ਤੇ ਇੰਜ ਜਾਪਦਾ ਹੈ ਕਿ ਓਰੀਜਨਲ ਇਹ ਚੀਜ਼ਾਂ ਤਿਆਰ ਕੀਤੀਆਂ ਨੇ ਤੇ ਲੋਕ ਇਸ ਮੰਦਰ ਨੂੰ ਦੇਖ ਕੇ ਫੋਟੋਆਂ, ਵੀਡੀਓਜ਼ ਬਣਾਉਂਦੇ ਨੇ ਤੇ ਬਹੁਤ ਹੀ ਸੋਹਣਾ ਦ੍ਰਿਸ਼ ਹੈ ਇਸ ਮੰਦਰ ਦਾ। ਵੀਡੀਓ ਨੂੰ ਚਲਦੀ ਚਲਦੀ ਦੋਸਤੋ ਸ਼ੇਅਰ ਕਰਨਾ ਹੈ। ਤੇ ਆਹ ਦੇਖ ਲਓ ਤੁਸੀਂ, ਨਾਗਰਾਜ ਦੇ ਉੱਪਰ ਸ਼੍ਰੀ ਕ੍ਰਿਸ਼ਨ ਭਗਵਾਨ ਤੇ ਮੂਰਤੀ ਬਹੁਤ ਹੀ ਸੋਹਣੀ ਬਣਾਈ ਗਈ ਹੈ ਤੇ ਵੱਖ-ਵੱਖ ਰੰਗਾਂ ਦੇ ਨਾਲ ਜਗਮਗਾਉਂਦਾ ਇਹ ਮੰਦਰ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਵੀ ਬਣਿਆ ਹੋਇਆ ਹੈ। ਤਾਂ ਦੇਖ ਸਕਦੇ ਹੋ, ਇਸ ਮੰਦਿਰ ਦੇ ਵਿੱਚ ਐਂਟਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਔਖੀ ਵੀ ਹੁੰਦੀ ਹੈ, ਕਿਉਂਕਿ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਭੀੜ ਨੂੰ ਦੇਖ ਕੇ ਕਿ ਰੋਜ਼ਾਨਾ ਸ਼ਾਮ ਦੇ ਸਮੇਂ ਇੰਨੇ ਲੋਕ, ਇੰਨੇ ਸ਼ਰਧਾਲੂ, ਇੰਨੇ ਭਗਤ ਜਿਹੜੇ ਨੇ ਉਹ ਮੰਦਿਰ ਦੇ ਵਿੱਚ ਐਂਟਰੀ ਕਰਦੇ ਨੇ। ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੱਖਾਂ ਜਿਹੜੀਆਂ ਰੁਸ਼ਨਾ ਜਾਂਦੀਆਂ ਨੇ। ਬਹੁਤ ਸੋਹਣਾ ਤਿਆਰ ਕੀਤਾ ਇਹ ਕ੍ਰਿਸ਼ਨ ਭਗਵਾਨ ਦਾ ਮੰਦਿਰ, ਕਿਉਂਕਿ ਕ੍ਰਿਸ਼ਨ ਭਗਵਾਨ ਪ੍ਰੇਮ ਦਾ ਸਰੂਪ ਨੇ ਤਾਂ ਇਸੇ ਕਰਕੇ ਇਸ ਮੰਦਿਰ ਦਾ ਨਾਮ ਵੀ ਪ੍ਰੇਮ ਮੰਦਿਰ ਰੱਖਿਆ ਹੋਇਆ, ਕਿਉਂਕਿ ਸ਼੍ਰੀ ਕ੍ਰਿਸ਼ਨ ਭਗਵਾਨ ਦੀਆਂ ਲੀਲਾਵਾਂ ਨੂੰ ਕੌਣ ਨਹੀਂ ਜਾਣਦਾ। ਦੇਸ਼ਾਂ ਵਿਦੇਸ਼ਾਂ 'ਚ ਗੋਰੇ ਕਾਲੇ ਵੀ ਕ੍ਰਿਸ਼ਨ ਭਗਵਾਨ ਦੇ ਫੈਨ ਨੇ, ਕਿਉਂਕਿ ਜਦੋਂ ਗੋਰੇ ਕਾਲਿਆਂ ਦੀ ਗੱਲ ਆਉਂਦੀ ਆ ਤਾਂ ਗੋਰੇ ਇੱਥੇ ਮਥੁਰਾ ਬਰਿੰਦਾਵਨ ਦੇ ਵਿੱਚ ਤੁਹਾਨੂੰ ਆਮ ਮਿਲ ਜਾਣਗੇ ਤੇ ਇਸ ਮੰਦਿਰ ਦੇ ਵਿੱਚ ਕੁਝ ਪੱਕੇ ਪੁਜਾਰੀ ਵੀ ਨੇ ਜਿਹੜੇ ਗੋਰੇ ਨੇ। ਤਾਂ ਦੇਖ ਸਕਦੇ ਹੋ, ਜੋ ਮੂਰਤੀਆਂ ਨੇ ਬਹੁਤ ਹੀ ਸੋਹਣੀਆਂ ਤੇ ਅਲੌਕਿਕ ਤਿਆਰ ਕੀਤੀਆਂ ਹੋਈਆਂ। ਕਿੰਨੇ ਸੋਹਣੇ ਫੁਹਾਰੇ ਇੱਥੇ ਚੱਲ ਰਹੇ ਨੇ ਤੇ ਮੰਦਰ ਨੂੰ ਜਦੋਂ ਅੰਦਰੋਂ ਤੁਸੀਂ ਦੇਖਦੇ ਹੋ ਤਾਂ ਜੀ ਲੱਗਦਾ ਹੈ ਪੂਰਾ, ਤੇ ਇੰਜ ਲੱਗਦਾ ਕਿ ਇੱਥੋਂ ਬਾਹਰ ਜਾਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਪੂਰਾ ਮੰਦਿਰ ਬਹੁਤ ਵੱਡੇ ਦਾਇਰੇ ਦੇ ਵਿੱਚ ਬਣਿਆ ਹੋਇਆ ਹੈ ਤੇ ਇਸ ਨੂੰ ਪੂਰਾ ਘੁੰਮਣ ਦੇ ਵਿੱਚ 1.5 ਤੋਂ 2 ਘੰਟੇ ਲੱਗ ਜਾਂਦੇ ਨੇ, ਪਰ ਲੋਕ ਨੇ ਜਿਹੜੇ ਉਹ ਹਰ ਇੱਕ ਤਸਵੀਰ, ਹਰ ਇੱਕ ਮੂਰਤੀ ਨੂੰ ਦੇਖ ਕੇ ਹੀ ਬਾਹਰ ਜਾਂਦੇ ਨੇ। ਆਹ ਦੇਖ ਸਕਦੇ ਹੋ ਮੰਦਰ ਕਿਵੇਂ ਜਗਮਗਾ ਰਿਹਾ ਹੈ। ਬਹੁਤ ਹੀ ਸੋਹਣੀਆਂ ਸੋਹਣੀਆਂ ਮੂਰਤੀਆਂ ਇੱਥੇ ਤਿਆਰ ਡਿਜ਼ਾਈਨ ਕੀਤੀਆਂ ਗਈਆਂ ਨੇ, ਕਿਉਂਕਿ ਬਾਹਰੋਂ ਡਿਜ਼ਾਈਨ ਹੋ ਕੇ ਸਾਰੀਆਂ ਮੂਰਤੀਆਂ ਇੱਥੇ ਪਹੁੰਚੀਆਂ ਨੇ। ਤੇ ਇਸ ਮੰਦਰ ਦੀ ਖਾਸ ਗੱਲ ਇਹ ਹੈ ਕਿ ਸ਼ਾਮ ਦੇ ਸਮੇਂ ਬਹੁਤ ਹੀ ਸੋਹਣੀ ਤਸਵੀਰ ਬਣ ਜਾਂਦੀ ਹੈ ਇਸ ਮੰਦਰ ਦੀ। ਨਾਲੇ ਰੰਗਦਾਰ ਫੁਹਾਰੇ, ਰੰਗਦਾਰ ਮੂਰਤੀਆਂ। ਆ ਦੇਖ ਸਕਦੇ ਹੋ ਤੁਸੀਂ ਕਿਵੇਂ ਕ੍ਰਿਸ਼ਨ ਭਗਵਾਨ ਦੀਆਂ ਮੂਰਤੀਆਂ ਜਿਹੜੀਆਂ ਘੁੰਮ ਰਹੀਆਂ ਨੇ, ਤਾਂ ਆਸੇ-ਪਾਸੇ ਸਖੀਆਂ ਜਿਹੜੀਆਂ ਨੇ ਉਹ ਘੁੰਮ ਰਹੀਆਂ ਨੇ। ਤਾਂ ਇਹ ਓਰੀਜਨਲ ਲੱਗਦਾ ਕਿ ਬਿਲਕੁਲ ਜਿਵੇਂ ਸੱਚਮੁੱਚ ਇਨਸਾਨ ਹੋਣ, ਪਰ ਇਹ ਮੂਰਤੀਆਂ ਨੇ, ਬਿਲਕੁਲ ਹੂਬਹੂ ਉਸ ਇਨਸਾਨ ਦੀ ਤਸਵੀਰ ਦਿੱਤੀ ਗਈ ਹੈ। ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਦੀਆਂ ਮੂਰਤੀਆਂ ਇਸ ਮੰਦਿਰ ਦੇ ਵਿੱਚ ਹਰ ਇੱਕ ਲੀਲਾਵਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਮਨ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤੇ ਇਸ ਮੰਦਿਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਵੀ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ, ਤੇ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਤਾਂ ਦੇਖ ਸਕਦੇ ਹੋ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਹਰ ਇੱਕ ਰੂਪ ਦੀ ਮੂਰਤੀ ਇਸ ਜਗ੍ਹਾ ਦੇ ਉੱਪਰ ਸਥਾਪਿਤ ਕੀਤੀ ਹੋਈ ਹੈ। ਤੇ ਆਹ ਦੇਖ ਸਕਦੇ ਹੋ ਗੋਵਰਧਨ ਦਾ ਦ੍ਰਿਸ਼ ਦੇਖ ਕੇ ਤਾਂ ਇੰਜ ਲੱਗਦਾ ਕਿ ਬਿਲਕੁਲ ਓਰੀਜਨਲ ਹੋਵੇ, ਬਿਲਕੁਲ ਸੱਚਮੁੱਚ ਉਸੇ ਸੀਨ ਨੂੰ ਦਰਸਾਇਆ ਗਿਆ ਹੈ। ਤੇ ਹਰ ਇੱਕ ਰੂਪ ਜਿਹੜਾ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਇੱਥੇ ਦਰਸਾ ਕੇ ਮੂਰਤੀ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਸ ਦੀਆਂ ਫੋਟੋਆਂ ਲੋਕ ਸ਼ਰਧਾਲੂ ਜਿਹੜੇ ਭਗਤ ਆਉਂਦੇ ਨੇ ਉਹ ਖਿੱਚਦੇ ਨੇ, ਵੀਡੀਓ ਬਣਾਉਂਦੇ ਨੇ। ਮੰਦਿਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਤੁਹਾਨੂੰ ਇਹ ਮੰਦਿਰ ਕਿਵੇਂ ਲੱਗਿਆ ਤੇ ਕੌਣ-ਕੌਣ ਪ੍ਰੇਮ ਮੰਦਿਰ ਦੇਖ ਕੇ ਆਏਗਾ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸ਼੍ਰੀ ਕ੍ਰਿਸ਼ਨ ਭਗਵਾਨ ਦੇ ਹਰ ਇੱਕ ਰੂਪ ਦੇ ਦਰਸ਼ਨ ਇਸ ਮੰਦਿਰ ਦੇ ਵਿੱਚ ਹੋ ਜਾਂਦੇ ਨੇ। ਜਿਹੜਾ ਵੀ ਬੰਦਾ ਬਰਿੰਦਾਵਨ ਜਾਂਦਾ ਤੇ ਉਹ ਪ੍ਰੇਮ ਮੰਦਿਰ ਨਹੀਂ ਗਿਆ ਤਾਂ ਫਿਰ ਉਸਨੇ ਬਰਿੰਦਾਵਨ ਹੀ ਨਹੀਂ ਦੇਖਿਆ। ਤਾਂ ਬਿਲਕੁਲ ਦੋਸਤੋ, ਸਾਡੀ ਵੀ ਇਹੀ ਰਾਏ ਕਿ ਜੇ ਤੁਸੀਂ ਬਰਿੰਦਾਵਨ ਘੁੰਮਣ ਦੇ ਲਈ ਜਾਂਦੇ ਹੋ ਤਾਂ ਪ੍ਰੇਮ ਮੰਦਿਰ ਜ਼ਰੂਰ ਦੇਖ ਕੇ ਆਓ, ਕਿਉਂਕਿ ਬਹੁਤ ਹੀ ਸੋਹਣਾ ਮੰਦਿਰ ਬਣਾਇਆ ਗਿਆ, ਬਹੁਤ ਮਹਿੰਗੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਮੰਦਿਰ, ਅਲੌਕਿਕ ਮੂਰਤੀਆਂ ਦੇ ਨਾਲ ਵੱਖ-ਵੱਖ ਰੰਗਾਂ ਦੇ ਨਾਲ ਸ਼ਿੰਗਾਰਿਆ ਹੋਇਆ ਇਹ ਮੰਦਿਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ ਤੇ ਦਿਲ ਨੂੰ ਛੂੰਹਦਾ ਵੀ ਹੈ ਤੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਇਹਨਾਂ ਤਸਵੀਰਾਂ ਨੂੰ ਦੇਖ ਕੇ। ਤੁਹਾਨੂੰ ਕਿਵੇਂ ਲੱਗਿਆ ਇਸ ਮੰਦਿਰ ਦਾ ਪੂਰਾ ਦ੍ਰਿਸ਼, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਜੈ ਸ਼੍ਰੀ ਕ੍ਰਿਸ਼ਨ ਜ਼ਰੂਰ ਲਿਖ ਦਿਓ।